ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਜਿਹੜਾ ਵੀਰ ਜੀ ਉਹਨਾਂ ਦਾ ਡੇਰਾ। ਤੇ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਗੱਭਣਾਂ ਤੁਹਾਨੂੰ ਦਿਖਾਉਣੀਆਂ। ਗੁਰਵਿੰਦਰ ਸਿੰਘ ਗਿੱਲ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ। ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ, ਵਧੀਆ ਮਿਲ ਗਿਆ ਜੀ ਸਾਰਾ।
ਤੇ ਨਾਮ ਦੱਸ ਤੇ ਕਰੀ ਆਪਣਾ।
ਗੁਰਵਿੰਦਰ ਸਿੰਘ।
ਹਾਂਜੀ।
BPO Majitha, district Amritsar. Mobile number 9501150174।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਹੈ ਨਾ?
ਅੰਮ੍ਰਿਤਸਰ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਗੱਭਣ ਹੀ ਆ। ਇਹ ਸਾਰੀਆਂ ਹੀ ਗੱਭਣਾਂ ਹੀ ਜੇ?
ਹਾਂਜੀ, ਸਾਰੀਆਂ ਗੱਭਣਾਂ ਜੇ।
ਕਿੰਨਵਾਂ ਸੂਆ ਜੇ ਇਹਦਾ?
ਪਹਿਲਣ ਵੱਛੀ ਜੇ, ਛਿੱਗੀ ਜੇ ਮੂੰਹ ਜੇ।
ਪਹਿਲਾ ਸੂਆ ਤੇ ਮੂੰਹ ਛਿੱਗੇ, ਭਲਾਂ ਭੁਲਾਂ ਪੈਂਦੀਆਂ।
ਹਾਂਜੀ, ਭਲਾਂ ਭੁਲਾਂ ਪੈਣ ਡੀਆਂ।
ਠੀਕ ਹੈ।
18-20 ਲੀਟਰ ਕਰੂਗੀ ਪਹਿਲੇ ਸੂਏ ਜੇ।
ਤੋਰੋ ਹਾਂ ਫਿਰ ਇਹਨੂੰ। ਦੁੱਧ 18-20 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾ ਠੀਕ ਹੈ।
ਕਰੂਗੀ, 5-6 ਦਿਨ ਹੋਰ ਆ ਜੀ।
ਬਾਕੀ ਇਹ ਹੈ ਕਿ ਰੰਗ ਰੂਪ ਦੀ ਜਿਹੜੀ ਸੋਹਣੀ ਆ, ਚੰਗੇ ਕੱਦ ਕਾਠ ਵਾਲੀ ਆ। ਤੇ ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਹਫ਼ਤੇ ਕੁ ਦੇ ਕਰੀਬ ਅਜੇ ਟਾਈਮ ਜਿਹੜਾ ਲੈ ਜੂਗੀ।
ਬਾਕੀ ਠੰਡੀ ਧੀਰੀ ਜੇ।
ਠੀਕ ਹੈ ਜੀ, ਹੈਗੀ ਵੀ ਠੰਡੀ ਧੀਰੀ ਆ। ਤੇ ਦੰਦ ਆ ਦੇਖ ਸਕਦੇ ਜੀ।
ਛਿੱਗੀ।
ਛਿੱਗੀ ਦੇ ਅਜੇ ਜਿਹੜੇ ਬਰਾਬਰ ਦੇ ਠੀਕ ਹੈ ਜੀ, ਲੈ ਜਾਓ ਜੀ।
ਬਰਾਬਰ ਨਹੀਂ ਹੈਗੀ ਤੀ ਜੀ।
ਬਾਕੀ ਭਲਾਂ ਭੁਲਾਂ ਪੈਂਦੀਆਂ ਹਵਾਨੇ ਤੇ। ਤੇ ਮੁੱਲ ਇਹਦਾ ਵੀਰ ਜੀ ਫਿਰ?
ਤੁਹਾਨੂੰ ਵੀ ਪਤਾ ਵੀਰ ਜੀ, ਵੱਛੀ 65-70 ਹਜ਼ਾਰ ਦੀ ਆ।
ਹਾਂਜੀ।
50,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 50,000 ਦੀ ਦੇ ਦੋਗੇ?
ਹਾਂਜੀ ਹਾਂਜੀ।
ਕਰ ਦਈਏ ਥੋੜੀ ਕੁ ਅੰਦਰ ਹੀ?
ਵੇਖ ਲਓ, ਕਰ ਦੋ ਕਰਨੀ।
2000 ਛੱਡ ਦਈਏ ਫਿਰ।
ਚਲੋ 2000 ਛੱਡ ਦੋ ਵੀਰ ਜੀ।
48,000 ਦੀ ਦੇ ਦੋਗੇ?
ਹਾਂਜੀ ਹਾਂਜੀ।
ਤੇ ਹੁਣ ਆ ਦੂਸਰੇ ਨੰਬਰ ਤੇ ਜਿਹੜੀ?
ਦੂਸਰੇ ਨੰਬਰ ਤੇ ਇਹ ਵੀ ਵੀਰ ਜੀ 17-18 ਕਿਲੋ ਦੁੱਧ ਭਰਦੀ ਰਹੀ ਜੀ ਇਹ ਵੀ।
ਠੀਕ ਹੈ ਜੀ।
ਠੰਡੀ ਧੀਰੀ ਜੇ।
ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਹੈਗੀ ਆ ਵੀ ਕ੍ਰੋਸ ਚ, ਫੈਟ ਚੰਗੀ ਆਈ ਜਾਊਗੀ ਇਹਦੀ। ਤੇ ਥਣ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਹੈ ਜਿਹੜੇ। ਬਾਕੀ ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੋਣੀ ਆ। ਤੇ ਕੱਦ ਬਹੁਤਾ ਉੱਚਾ ਨਹੀਂ ਆ, ਠੀਕ ਠਾਕ ਜਿਹਾ ਕੱਦ ਆ ਜਿਹੜਾ ਇਹਦਾ। ਬਾਕੀ ਕੋਈ ਵੀਰ ਉਸ ਹਿਸਾਬ ਨਾਲ ਆਪਣੇ ਇੱਥੇ ਆ ਕੇ ਵੇਖ ਲੇ ਇੱਕ ਵਾਰੀ, ਚੰਗੀ ਤਰ੍ਹਾਂ ਪਤਾ ਲੱਗ ਜਾਊਗਾ। ਬਾਕੀ ਅੱਜ ਲਾਗੇ ਲਾਗੇ ਗਾਵਾਂ ਥੋੜ੍ਹੀਆਂ ਉੱਚੀਆਂ ਵਾ, ਉਹਦੇ ਕਰਕੇ ਵੀ ਥੋੜ੍ਹਾ ਫਰਕ ਲੱਗਦਾ।
ਤੇ ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਵੀਰ ਜੀ 4-5 ਦਿਨ ਲੈ ਜੂਗਾ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 40 ਦੀ ਦੇ ਦਾਂਗੇ ਵੀਰ ਜੀ।
ਅੱਛਾ, ਕਰ ਦਈਏ ਕੋਈ ਮਾਣ ਤਾਨ ਵਿੱਚੋਂ ਵੀ?
ਹਾਂਜੀ ਹਾਂਜੀ। 39 ਦੀ ਦੇ ਦਾਂਗੇ ਵੀਰ ਜੀ।
ਚਲੋ ਫਿਰ 1000 ਹੋਰ ਛੱਡ ਦਿਓ, 38 ਦੀ ਕਰ ਦਿਓ।
ਚਲੋ 38 ਦੀ ਦੇ ਦਾਂਗੇ ਵੀਰ ਜੀ।
ਤੇ ਹੁਣ ਆ ਵੀ ਚੰਗੇ ਕੱਦ ਕਾਠ ਵਾਲੀ ਗਾਂ ਵਾ।
ਆਹ ਵੱਡੀ ਵੀਰ ਜੀ। ਵੇਖੋ ਜੇ ਬੜੀਆਂ ਢਿੱਲਾਂ ਜੇ, ਦੁੱਧ 25 ਤੋਂ ਪਲੱਸ ਹੀ ਕਰੂਗੀ ਜੀ।
ਅੱਛਾ, 25 ਤੋਂ ਪਲੱਸ ਹੀ ਜਾਊਗੀ।
ਹਾਂਜੀ ਹਾਂਜੀ। ਹਾਂਜੀ।
ਤੇ ਆ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਚੰਗੇ ਗੈਪ ਤੇ ਆ ਜਿਹੜਾ। ਠੀਕ ਹੈ ਜੀ, ਚੰਗਾ ਹਵਾਨਾ ਤਿਆਰ ਕਰਨਾ ਇਹਨੇ ਵੀ।
ਇਹਦਾ ਥੋੜੇ ਜਿਹੇ ਇਹਦੇ ਪੈਰ ਘਸੇ, ਇਹਦੇ ਕਰਕੇ ਪੱਕੀ ਥਾਂ ਕਰਕੇ ਨਾ ਤੁਰਦੀ ਹੋਣੀ।
ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਬੋਡੀ ਸਟਰਕਚਰ ਵਾਲੀ ਹੈ। ਲੈ ਜਾ ਵੀਰ ਜੀ, ਬੰਨ੍ਹ ਦਿਓ ਜੀ। ਚੰਗੀ ਤਿਆਰ ਹੋਣੀ ਆ ਸੂਣ ਤੱਕ ਇਹ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ ਵੀਰ ਜੀ।
ਅੱਛਾ, ਇਹਦਾ ਮੁੱਲ ਫੋਨ ਤੇ ਕਰ ਲਵੇ, ਜਾਇਜ਼ ਹੀ ਰੱਖਣਾ।
ਫੋਨ ਤੇ ਕਰਾਂਗੇ ਵੀਰ ਜੀ। ਕੋਈ ਨਹੀਂ, ਦੇ ਦਾਂਗੇ, ਜਾਇਜ਼ ਹੀ ਦੇ ਦਾਂਗੇ ਜੀ।
ਚਲੋ ਕੋਈ ਵੈਟ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ।
ਹਾਂਜੀ ਹਾਂਜੀ।
ਤੇ ਹੁਣ ਅੱਛਾ, ਇਹ ਵੀ ਪਹਿਲਣ ਹੀ ਆ।
ਆਹ ਵੱਛੀ ਜੀ ਪਹਿਲਣ ਵੱਛੀ ਜੀ। ਹਾਂਜੀ ਹਾਂਜੀ। ਇਹ ਵੀਰ ਜੀ ਥੋੜੀ ਜਿਹੀ ਡਰਦੀ ਜੇ, ਤਾਂ ਕਰਕੇ ਨਹੀਂ ਹੱਥ ਲਾਗੇ ਲਾਉਣ ਦਿੰਦੀ ਏ।
ਠੀਕ ਹੈ,
ਥੋੜੀ ਡਰਦੀ, ਬਾਕੀ ਠੰਡੀ ਧੀਰੀ ਆ ਤਾਂ।
ਠੀਕ ਹੈ, ਠੀਕ ਹੈ। ਹੈਗੀ ਜਰਸੀ ਜੀ ਆ ਜਿਹੜੀ।
ਅਜੇ ਮੂੰਹ ਵੀ ਇਹ ਵੀ ਛਿੱਗੀ ਜੇ।
ਠੀਕ ਹੈ ਜੀ। ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ।
ਅਜੇ ਵੀਰ ਜੀ ਦਿਨ 15 ਗਰੰਟੀ ਨਾਲ ਦਵਾਂਗੇ, 15 ਦਿਨ ਖੜਦੀ ਸਿਰਫ ਜੇ।
ਠੀਕ ਆ,
15 ਦਿਨਾਂ ਤੋਂ ਵੱਧ ਕੇ ਸਾਡੇ ਕਿੱਲੇ ਤੇ ਬੰਨ ਜਾਣ ਵੀਰ ਜੀ।
ਠੀਕ ਹੈ।
ਅਸੀਂ ਕੱਲ ਜੇ ਡਾਕਟਰ ਕੋਲ ਚੈੱਕ ਕਰਾਈ, 15 ਦਿਨਾਂ ਤੋਂ 20 ਦਿਨਾਂ 15 ਵਿੱਚ ਵਿੱਚ ਸੂ ਪਊਗੀ ਜੀ।
ਬਾਕੀ ਇਹ ਆ ਕਿ ਕੋਈ 4-5 ਦਿਨ ਉੱਤੇ ਵੀ ਹੋ ਸਕਦੇ, ਥੱਲੇ ਵੀ ਲੈ ਸਕਦੀ ਆ।
ਉੱਤੇ ਵੀ ਲੈ ਸਕਦੀ, ਥੱਲੇ ਵੀ ਲੈ ਸਕਦੀ ਜੀ। ਹਾਂਜੀ ਹਾਂਜੀ।
ਇਹ ਅੰਦਾਜ਼ਾ ਹੀ ਆ ਜਿਹੜਾ, ਬਾਕੀ ਕੋਈ ਵੀਰ ਆਪਣੀ ਸਮਝ ਕੇ ਵੇਖ ਕੇ ਲਵੇ ਕਿ ਜੇ ਕੋਈ 2-4 ਦਿਨ ਉੱਤੇ ਵੀ ਹੋ ਜਾਣ ਤੇ ਕੋਈ ਸਾਂਭ ਲਏ, ਉਸ ਹਿਸਾਬ ਨਾਲ ਕੋਈ ਆਪਣੀ ਵੇਖ ਕੇ ਖੜੇ, ਕਿਉਂਕਿ ਪਿੱਛੇ ਆਈਆਂ ਹੁੰਦੀਆਂ, ਇਹ ਕਿਹੜੇ ਕਿ ਪੱਕੇ ਦਿਨ ਲਿਖੇ ਹੁੰਦੇ ਆ।
ਹਾਂਜੀ ਹਾਂਜੀ। ਬਾਕੀ ਅਸੀਂ ਆਪਾਂ ਸ਼ੱਕ ਵੀਰ ਜੀ ਕਢਵਾਇਆ ਇਹਦਾ ਜੀ।
ਅੱਛਾ, ਤੁਸੀਂ ਚੈੱਕ ਕਰਾ ਲਈ ਆ ਤੇ।
ਹਾਂਜੀ, ਚੈੱਕ ਕਰਵਾਈ ਅਸੀਂ, ਸ਼ੱਕ ਕਢਵਾਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊ ਪਹਿਲੇ ਸੂਏ ਹੀ?
ਵੀਰ ਜੀ ਕਰੂਗੀ 10 ਤੋਂ ਪਲੱਸ ਹੀ ਕਰੂ, 13-14 ਤੇ ਕਰੂਗੀ ਵੀਰ ਜੀ।
ਠੀਕ ਹੈ,
ਬਾਕੀ ਤੁਹਾਨੂੰ ਪਤਾ ਇੱਧਰ ਵੇਖੋ, ਥਣ ਥੁਣ ਚੰਗਾ ਲੱਗਾ ਜੀ ਵੀਰ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਵੀਰ ਜੀ 38 ਦੀ ਦੇ ਦਾਂਗੇ, ਹਾਂ ਨਾ ਇਹ।
ਅੱਛਾ ਵੀ 38,000 ਦੀ ਦੇ ਦੋਗੇ, ਬਾਕੀ ਕੋਈ ਫੋਨ ਲਾਵੇ ਹੋ ਜਾਊ ਮਾਨਤਨ।
ਹਾਂਜੀ ਹਾਂਜੀ। ਹਾਂਜੀ, ਕਰ ਦਾਂਗੇ, ਫੋਨ ਤੇ ਕਰ ਦਾਂਗੇ ਜੀ ਹੋਰ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਹੈ ਵੀਰ ਜੀ। ਅੱਜ ਜਿਹੜੀਆਂ ਚਾਰ ਆ, ਚਾਰੇ ਗੱਭਣਾਂ ਵਾ, ਜਿਹੜੀਆਂ ਕੋਈ ਵੀਰ ਇੱਥੇ ਆ ਕੇ ਆਪਣੀ ਪਾਸ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।